ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਅੱਠ ਵਜੇ ਦਾ, ਅੱਠ ਵਜੇ ਵੀ ਚੈੱਕ ਕਰਦਾ, ਸੱਤ ਨਹੀਂ ਸੱਤ ਬੱਤੀ ਹੋਏ ਨੇ, ਸਾਢੇ ਸੱਤ ਵਜੇ ਦਾ ਟਾਈਮ ਹੋ ਰਿਹਾ, ਸਾਢੇ ਸੱਤ ਦਾ। ਤੇ ਮੈਂ ਵਾਸ਼ਰੂਮ 'ਚ ਵਾਸ਼ਰੂਮ ਕਲੀਨ ਕਰਨਾ ਸ਼ੁਰੂ ਕਰਦੀ ਹਾਂ। ਬ੍ਰੇਕਫਾਸਟ ਮੇਰਾ ਹੋ ਗਿਆ, ਚਾਹ ਪਾਣੀ ਪੀ ਕੇ ਮੈਂ ਕਿਹਾ ਹੁਣ ਵਾਸ਼ਰੂਮ ਕਲੀਨ ਕਰਾਂ, ਕਿਉਂਕਿ ਜਦੋਂ ਸਾਰਾ ਕੰਮ ਕਰਕੇ ਲਾਸਟ ਕਰਦੇ ਥੱਕ ਜਾਂਦੇ, ਫਿਰ ਮੈਥੋਂ ਡੀਪ cleaning ਨਹੀਂ ਹੁੰਦੀ। ਅੱਜ ਮੈਂ ਡੀਪ cleaning ਕਰੂੰਗੀ, ਟਾਈਮ ਜ਼ਿਆਦਾ ਲੱਗੂ, ਇਸ ਕਰਕੇ ਫਿਰ ਉਸ ਦਿਨ ਮੈਂ ਪਹਿਲਾਂ ਕਰ ਲਾਂਗੀ। ਜਿਸ ਦਿਨ ਘੱਟ cleaning ਕਰਨੀ ਹੋਵੇ ਫਿਰ ਮੈਂ ਬਾਅਦ ਵਿੱਚ ਕਰ ਲਾਂਗੀ ਹਾਂ। ਫਿਰ ਮੈਂ ਕਿਹਾ ਮੈਂ ਥਕਾਵਟ ਹੋ ਜੂ, ਫਿਰ ਮੈਥੋਂ ਇੰਨਾ ਜ਼ਿਆਦਾ ਟਾਈਮ ਨਹੀਂ ਲੱਗਣਾ ਵਾਸ਼ਰੂਮ 'ਚ। ਹੁਣ ਸ਼ੁਰੂ ਕਰਦੇ ਹਾਂ ਵਾਸ਼ਰੂਮ ਦੀ cleaning. ਕਲੀਨਰਸ ਦਾ ਕੱਢ ਲਏ ਬਾਹਰ, ਹਾਰਪਿਕ, ਰੈੱਡ ਹਾਰਪਿਕ ਇਹਦੇ ਵਿੱਚ ਡਾਇਲੂਟ ਕਰਿਆ ਹੋਇਆ, ਮਿਕਸ ਕਰਿਆ ਹੋਇਆ ਪਾਣੀ 'ਚ। ਸਰਫ ਸਰਫ ਕੱਢ ਲਈਏ। ਕਈ ਵਾਰ ਸਿੱਧਾ ਡਾਇਰੈਕਟ ਇੱਦਾਂ ਪਾਉਣੇ ਬਹੁਤ ਜ਼ਿਆਦਾ ਪੈ ਜਾਂਦਾ, ਫਿਰ ਮੇਰੀ ਆਦਤ ਆ ਮੈਂ ਢੱਕਣ 'ਚ ਪਾ ਕੇ ਪਾਉਂਦੀ ਹੁੰਦੀ ਹਾਂ ਵੀ ਜ਼ਿਆਦਾ ਨਾ ਗਿਰੇ ਇੱਕਦਮ। ਐਂਡ ਸਕਰਬ, ਸਕਰਬ ਆ ਪਿਆ ਸਕਰਬ। ਤੇ ਮੈਂ ਹੁਣ ਲੱਗੀ ਸੀ ਬਾਥਰੂਮ ਦੀ ਸਫਾਈ ਕਰਨ। ਅੱਜ ਟਾਈਲਸ ਮੈਂ ਧੋਊਂਗੀ ਰੈੱਡ ਹਾਰਪਿਕ ਨਾਲ। ਰੈੱਡ ਹਾਰਪਿਕ ਮੈਂ ਨਾ ਇੱਕ ਬੋਟਲ 'ਚ ਮਿਕਸ ਕਰਿਆ ਹੋਇਆ ਅਤੇ ਉਹਦੇ ਵਿੱਚ ਪਾਣੀ ਪਾ ਕੇ ਮਿਕਸ ਕਰ ਲਿਆ ਅਤੇ ਉੱਪਰ ਥੋੜ੍ਹਾ ਜਿਹਾ ਮੈਂ ਸਕਰਬਰ ਅਤੇ ਸਰਫ ਲਾ ਕੇ ਵੀ ਯੂਜ਼ ਕਰੂੰਗੀ। ਦੋਨੋਂ ਚੀਜ਼ਾਂ ਥੋੜ੍ਹੇ ਥੋੜ੍ਹੇ ਯੂਜ਼ ਹੋ ਜਾਣਗੀਆਂ ਅਤੇ ਆਪਣੀ ਟਾਈਲਸ ਬਹੁਤ ਚਮਕ ਜਾਂਦੀਆਂ। ਅਤੇ ਹੁਣ ਮੈਂ ਤੁਹਾਨੂੰ ਥੋੜ੍ਹੇ ਜਿਹੇ ਟਿਪਸ ਸ਼ੇਅਰ ਕਰਦੀ ਹਾਂ ਬਾਥਰੂਮ ਦੀ ਸਫਾਈ ਦੇ ਰਿਲੇਟਿਡ। ਜੇ ਤੁਸੀਂ ਬਾਥਰੂਮ 'ਚ ਤੇਜ਼ਾਬ ਬਹੁਤ ਯੂਜ਼ ਕਰਦੇ ਹੋ, ਤੁਹਾਨੂੰ ਐਂ ਲੱਗਦਾ ਬਾਥਰੂਮ ਗੰਦਾ, ਤੇਜ਼ਾਬ ਨਾਲ ਸਾਫ਼ ਹੁੰਦਾ, ਤਾਂ ਪਲੀਜ਼ ਤੇਜ਼ਾਬ ਬਿਲਕੁਲ ਯੂਜ਼ ਕਰਨਾ ਬੰਦ ਕਰ ਦਿਓ। ਤੇਜ਼ਾਬ ਬਹੁਤ ਲਾਈਕ ਉਹ ਚੀਜ਼ ਆ ਜਿਹੜੀ ਤੁਹਾਡੀ ਟਾਈਲਾਂ ਦੀ ਚਮਕ ਖਰਾਬ ਕਰ ਦੂਗੀ, ਹੈ ਨਾ। ਹਾਰਪਿਕ ਵੀ ਤੁਸੀਂ ਡੇਲੀ ਯੂਜ਼ ਨਹੀਂ ਕਰਨਾ, ਚਾਹੇ ਟੋਇਲਟ ਸੀਟਸ ਕਲੀਨ ਕਰਨ ਲਈ ਹਾਰਪਿਕ ਬਣਿਆ, ਪਰ ਡੇਲੀ ਹਾਰਪਿਕ ਨਾ ਯੂਜ਼ ਕਰੋ। ਅਤੇ ਜਿਹੜਾ ਪਿੰਡਾਂ ਵਿੱਚ ਉਹ ਵੱਡੇ ਵੱਡੇ ਕੇਨਸ 'ਚ ਤੇਜ਼ਾਬ ਵੇਚਦੇ ਨੇ, ਉਹ ਵੀ ਨਾ ਯੂਜ਼ ਕਰੋ। ਕਿਸੇ ਵੀ ਤਰ੍ਹਾਂ ਤੇਜ਼ਾਬ ਤੁਸੀਂ ਬਿਲਕੁਲ ਯੂਜ਼ ਨਾ ਕਰੋ ਬਾਥਰੂਮ ਦੀ ਸਫਾਈ ਲਈ। ਜਾਂ ਤਾਂ ਟਾਈਲ ਕਲੀਨਰ ਲਓ, ਜਾਂ ਤੁਸੀਂ ਲਓ ਸਰਫ ਅਤੇ ਜਾਂ ਤੁਸੀਂ ਲਓ ਰੈੱਡ ਹਾਰਪਿਕ। ਇਹ ਚੀਜ਼ਾਂ ਤੁਸੀਂ ਯੂਜ਼ ਕਰ ਸਕਦੇ ਹੋ, ਪਰ ਤੇਜ਼ਾਬ ਦੀ ਵਰਤੋਂ ਬਿਲਕੁਲ ਨਾ ਕਰੋ। ਤੇਜ਼ਾਬ ਨਾਲ ਕੀ ਹੁੰਦਾ, ਜਦੋਂ ਤੁਸੀਂ ਸੀਟ ਟੋਇਲਟ ਸੀਟਸ ਧੋਂਗੇ ਤੇਜ਼ਾਬ ਨਾਲ, ਉਹਦੇ ਨਾਲ ਉਹਨਾਂ ਦੀ ਚਮਕ ਚਲੀ ਜਾਂਦੀ ਆ। Tiles, toilet seat, wash basin ਬਿਲਕੁਲ ਯੂਜ਼ ਕਰਨਾ ਬੰਦ ਕਰ ਦਿਓ। ਤੇਜ਼ਾਬ ਸਭ ਥੋੜ੍ਹੀ ਇਹਨਾਂ ਚੀਜ਼ਾਂ ਦੀ ਚਮਕ ਚਲੀ ਜਾਂਦੀ। ਮੈਨੂੰ ਵੀ ਕਿਸੇ ਨੇ ਦੱਸਿਆ ਸੀਗਾ, ਜਦੋਂ ਜਦੋਂ ਸਾਡੇ ਨਾ ਪਲੰਬਰ ਕੰਮ ਕਰ ਰਿਹਾ ਸੀਗਾ, ਉਦੋਂ ਉਹਨੇ ਮੈਨੂੰ ਦੇਖਿਆ ਕਿ ਇਹ ਹਾਰਪਿਕ ਡੇਲੀ ਯੂਜ਼ ਕਰਦੀ ਹੈ, ਤਾਂ ਫਿਰ ਉਹਨੇ ਮੈਨੂੰ ਪੁੱਛਿਆ ਵੀ ਤੁਸੀਂ ਹਾਰਪਿਕ ਡੇਲੀ ਯੂਜ਼ ਕਰਦੇ ਹੋ? ਮੈਂ ਹਾਂ, ਮੈਂ ਡੇਲੀ ਹਾਰਪਿਕ ਨਾਲ ਵੀ ਟੋਇਲਟ ਸੀਟ ਵਾਸ਼ ਕਰਦੀ ਹਾਂ। ਫਿਰ ਮੈਨੂੰ ਉਹਨੇ ਦੱਸਿਆ ਕਿ ਨਹੀਂ, ਹਾਰਪਿਕ ਬਹੁਤ ਕਹਿੰਦੇ ਭੈੜੀ ਚੀਜ਼ ਹੈ, ਹਾਰਪਿਕ 'ਚ ਵੀ ਤੇਜ਼ਾਬ ਹੁੰਦਾ। ਜੇ ਆਪਾਂ ਹਾਰਪਿਕ ਨਾਲ ਕੁਛ ਧੋਣਾ, ਆਪਣੇ ਛਿੱਟੇ ਪੈਣ ਕਿੰਨੇ ਮੱਚਦਾ ਨਾ। ਅਤੇ ਕਹਿੰਦੇ ਹਾਰਪਿਕ ਹਫ਼ਤੇ 'ਚ ਸਿਰਫ ਇੱਕ ਦਿਨ ਜਾਂ ਦੋ ਦਿਨ ਯੂਜ਼ ਕਰਿਆ ਕਰੋ ਟੋਇਲਟ ਸੀਟ ਲਈ, ਡੇਲੀ ਯੂਜ਼ ਨਾ ਕਰੋ, ਕਹਿੰਦੇ ਤੁਹਾਡੇ ਸੀਟਾਂ ਖਰਾਬ ਹੋ ਜਾਣਗੀਆਂ। ਫਿਰ ਉਸ ਤੋਂ ਬਾਅਦ ਮੈਂ ਹਾਰਪਿਕ ਡੇਲੀ ਯੂਜ਼ ਨਹੀਂ ਕਰਦੀ, ਮੈਂ ਸਿਰਫ ਹਫ਼ਤੇ 'ਚ ਇੱਕ ਦਿਨ ਜਾਂ ਦੋ ਦਿਨ ਹਾਰਪਿਕ ਨਾਲ ਸੀਟ ਧੋਂਦੀ ਹਾਂ। ਅਤੇ ਮੈਨੂੰ ਪਲੰਬਰ ਨੇ ਦੱਸਿਆ, ਕਹਿੰਦੇ ਤੁਸੀਂ ਸਰਫ ਯੂਜ਼ ਕਰੋ ਬਸ, ਸਰਫ ਦਾ ਕੋਈ ਡਰ ਨਹੀਂ ਹੈਗਾ ਯੂਜ਼ ਕਰਨ ਦਾ, ਹਾਰਪਿਕ ਕਦੇ ਕਦਾਈ ਯੂਜ਼ ਕਰਿਆ ਕਰੋ। ਅਤੇ ਹੁਣ ਮੈਂ ਵੀ ਇੱਦਾਂ ਹੀ ਕਰਦੀ, ਹਾਰਪਿਕ ਮੈਂ ਕਦੇ ਕਦਾਈ ਯੂਜ਼ ਕਰਦੀ ਹਾਂ ਅਤੇ ਜ਼ਿਆਦਾਤਰ ਮੈਂ ਸਰਫ ਹੀ ਯੂਜ਼ ਕਰਦੀ, ਤਾਂ ਹੀ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਤੇਜ਼ਾਬ ਨਾ ਯੂਜ਼ ਕਰੋ। ਤੇਜ਼ਾਬ ਤਾਂ ਵੈਸੇ ਵੀ ਦੇਖੋ, ਤੁਸੀਂ ਫੂੰ ਫਰਸ਼ 'ਤੇ ਡੋਲ੍ਹ ਦਿਓ, ਫਰਸ਼ ਕਿਹੋ ਜਿਹਾ ਹੋ ਜਾਂਦਾ। ਫਿਰ ਟਾਈਲਾਂ ਦੀ ਚਮਕ ਹੌਲੀ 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 ਕਰਕੇ ਨਾ ਟਾਈਲਾਂ ਆਪਣੇ ਬਿਲਕੁਲ ਮੱਧਮ ਹੋ ਜਾਂਦੀਆਂ ਨੇ। ਚਾਹੇ ਇੱਕ ਵਾਰ ਉਹੀ ਤੁਰੰਤ ਇੰਸਟੈਂਟਲੀ ਮੈਲ ਉਤਾਰ ਦਿੰਦਾ, ਪਰ ਹੌਲੀ ਹੌਲੀ ਚਮਕ ਵਿੱਚ ਟਾਈਲਾਂ ਦੀ ਜਿਹੜੀ ਚਮਕ ਆ ਉਹ ਚਲੀ ਜਾਂਦੀ ਆ।
ਅਤੇ ਵਾਸ਼ ਸੋਰੀ ਵਾਸ਼ਰੂਮ ਮੈਂ ਸਾਰਾ ਕਲੀਨ ਕਰਤਾ, ਦੁਬਾਰਾ ਸਾਫ਼ ਕਰਤੀਆਂ, ਟਾਈਲਸ ਕਲੀਨ ਹੋ ਗਈ। ਹੁਣ ਮੈਂ ਫਲੋਰ ਸਾਫ਼ ਕਰ ਰਹੀ ਹਾਂ। ਫਲੋਰ ਮੈਂ ਨਾ ਆਹ ਵਾਲੇ ਫਲੋਰ ਬਰੱਸ਼ ਨਾਲ ਸਾਫ਼ ਕਰਦੀ ਹੁੰਦੀ। ਇਹ ਨਾਲ ਕੀ ਹੁੰਦਾ, ਆਪਾਂ ਨੂੰ ਝੁਕਣ ਦੀ ਵੀ ਲੋੜ ਨਹੀਂ। ਅਤੇ ਜਿਹੜਾ ਆਪਾਂ ਬੋਕਰ ਨਾਲ ਸਾਫ਼ ਕਰਦੇ, ਉਹਦੇ ਤੀਲਾਂ ਟੁੱਟ ਟੁੱਟ ਅੰਦਰ ਗਿਰੀ ਜਾਂਦੀਆਂ ਨੇ, ਨੀਚੇ ਨਾਲੀ 'ਚ ਆ ਕੇ, ਡਰੇਨ 'ਚ ਆ ਕੇ ਫਸ ਜਾਂਦੀਆਂ ਨੇ। ਅਤੇ ਆਪਣਾ ਵਾਈਟ ਸੀਮੈਂਟ ਵੀ ਜਿਹੜਾ ਭਰਿਆ ਹੁੰਦਾ ਟਾਈਲਸ ਦੇ ਵਿੱਚ, ਵਾਈਟ ਸੀਮੈਂਟ ਵੀ ਉਹ ਹੌਲੀ ਹੌਲੀ ਕਰਕੇ ਉਖੇੜ ਦਿੰਦਾ, ਉੱਤੇ ਨਿਕਲਣਾ ਸ਼ੁਰੂ ਹੋ ਜਾਂਦਾ ਵਾਈਟ ਸੀਮੈਂਟ। ਇਸ ਕਰਕੇ ਆਹ ਵਾਲਾ ਜਿਹੜਾ ਫਲੋਰ ਬਰੱਸ਼ ਆ ਨਾ, ਮੈਂ ਬਹੁਤ ਸਾਲਾਂ ਤੋਂ ਇਹੀ ਯੂਜ਼ ਕਰ ਰਹੀ ਹਾਂ। ਬਾਥਰੂਮ ਹੋ ਗਿਆ ਸਾਫ਼, ਇੰਨਾ ਸੋਹਣਾ ਲੱਗ ਰਿਹਾ, ਇੰਨਾ ਚਮਕ ਗਿਆ ਨਾ। ਐ ਹੁਣ ਐਂ ਦਿਲ ਕਰਦਾ ਬਸ ਇਹ ਸਾਫ਼ ਹੀ ਰਵੇ, ਇਹਨੂੰ ਯੂਜ਼ ਨਾ ਕਰੋ, ਦੇਖੀ ਚੱਲੋ ਬਸ। ਸਭ ਕੁਛ ਬਿਲਕੁਲ ਚਮਕ ਗਿਆ। ਫਲੋਰ ਵੀ ਅੱਛੀ ਤਰ੍ਹਾਂ ਮੈਂ ਬਰੱਸ਼ ਨਾਲ ਸਾਫ਼ ਕਰ ਦਿੰਦੀ, ਜਿਸ ਦਿਨ ਡੀਪ ਕਲੀਨ ਕਰਦੀ ਹਾਂ, ਡੇਲੀ ਡੇਲੀ ਤਾਂ ਨਹੀਂ ਹੁੰਦਾ। ਆਹ ਵਾਲਾ ਜਿਹੜਾ ਟੇਬਲ ਟੋਪ ਹੈ, ਡੇਲੀ ਤਾਂ ਮੈਂ ਜਸਟ ਗਿੱਲਾ ਕੱਪੜਾ ਮਾਰਦੀ, ਜਿਸ ਦਿਨ ਡੀਪ cleaning ਕਰਾਂ ਫਿਰ ਇਹਨੂੰ ਨਾ ਸਰਫ ਨਾਲ, ਸਕਰਬਰ ਨਾਲ ਰਗੜਦੀ ਹਾਂ ਅੱਛੀ ਤਰ੍ਹਾਂ, ਵੀ ਸਾਰਾ ਉੱਪਰੋਂ ਪਾਣੀ ਪਾ ਕੇ ਵਾਸ਼ ਹੁੰਦਾ। ਉਹ ਡੇਲੀ ਨਹੀਂ ਪਾਣੀ ਪਾਉਂਦੇ ਇਹਦੇ ਉੱਪਰ ਅਸੀਂ, ਪਿੱਛੋਂ ਵੀ ਫਿਰ ਅੱਛੀ ਤਰ੍ਹਾਂ ਬਰੱਸ਼ ਨਾਲ, ਸਕਰਬਰ ਨਾਲ ਪਿੱਛੋਂ ਰਗੜਦਾ ਨਹੀਂ ਮੈਂ ਇਹਦੇ। ਹਜੇ ਪਿੱਛੇ ਸਪੇਸ ਹੈ ਇਹਦੀ। ਬਹੁਤ ਅੱਛੀ ਤਰ੍ਹਾਂ ਸਾਫ਼ ਹੋ ਗਿਆ, ਚਮਕ ਰਿਹਾ। ਫਲੋਰ ਵੀ ਬਹੁਤ ਅੱਛੀ ਤਰ੍ਹਾਂ ਸਾਫ਼ ਹੋ ਜਾਂਦਾ ਜਿਸ ਦਿਨ ਡੀਪ cleaning ਕਰਦੇ ਆ ਨਾ। ਪੱਖਾ ਲਗਾਦਾ ਹੁਣ ਮੈਂ, ਸੁੱਕ ਜੂਗਾ ਅੱਛੀ ਤਰ੍ਹਾਂ ਫਿਰ ਜਿੱਥੇ ਜਿੱਥੇ ਪਾਣੀ ਕੋਈ ਰਹਿ ਗਿਆ, ਵੈਸੇ ਮੈਂ ਵਾਈਪ ਕਰਤਾ। ਤੇ ਹੁਣ ਮੈਂ ਆ ਗਈ ਸੀ ਡਰਾਇੰਗ ਰੂਮ ਵਿੱਚ। ਡਰਾਇੰਗ ਰੂਮ ਦੀ ਥੋੜ੍ਹੀ ਸੈਟਿੰਗ ਕਰਨੀ, ਸੈਟਿੰਗ ਬਹੁਤ ਖਰਾਬ ਹੋਈ ਪਈ ਆ। ਅਤੇ ਸੋਫਾ ਨਾ ਅੱਗੇ ਤੱਕ ਆ ਵੈਸੇ, ਜਦੋਂ ਹੈਲਪਰ ਵਾਲੀ ਵਿੰਡੋ ਸਾਫ਼ ਕਰਦੇ ਫਿਰ ਉਹਨੂੰ ਟੇਬਲ ਲਾਉਣਾ ਹੁੰਦਾ, ਫਿਰ ਥੋੜ੍ਹਾ ਜਿਹਾ ਅੱਗੇ ਸੋਫਾ ਪੁਸ਼ ਕਰਕੇ ਫਿਰ ਪਿੱਛੇ ਟੇਬਲ ਲੱਗਦਾ, ਫਿਰ ਵਿੰਡੋ ਸਾਫ਼ ਹੁੰਦੀ ਹੈ। ਸੋਫਾ ਪਿੱਛੇ ਕਰਿਆ ਮੈਂ ਪਹਿਲਾਂ, ਫਿਰ ਹੁਣ ਸੋਫੇ ਦੇ ਸਾਰੇ ਕਵਰ ਅਤੇ ਕੁਸ਼ਨ ਸੈੱਟ ਕਰੂੰਗੀ। ਇਹ ਸਾਰਾ ਕੁਛ ਸੈੱਟ ਕਰਾਂਗੇ ਨਾ, ਸੈੱਟ ਕਰਿਆ ਵਧੀਆ ਲੱਗਦਾ। ਬਹੁਤ ਟਾਈਮ ਤੋਂ ਮੈਂ ਸੋਚ ਰਹੀ ਸੀ ਵੀ ਕਰਾਂ ਕਰਾਂ, ਘੋਲ ਬਹੁਤ ਹੋਏ ਨੇ, ਕਿਸੇ ਕਿਸੇ ਕੰਮ ਦੀ ਘੋਲ ਹੋ ਜਾਂਦੀ ਮੈਨੂੰ ਕਈ ਵਾਰ, ਤਾਂ ਫਿਰ ਬਸ ਉਹਦੀ ਮੈਂ ਨਾਲ ਦੇ ਨਾਲ ਵੀ ਕਰਦਾ ਨਹੀਂ ਹੁੰਦੀ ਹਾਂ। ਅੱਜ ਫਿਰ ਮੈਂ ਪ੍ਰੋਪਰ ਡਸਟਿੰਗ ਕਰੂੰਗੀ ਡਰਾਇੰਗ ਰੂਮ ਦੀ ਸਾਰੇ ਦੀ, ਕਿਉਂਕਿ ਟਾਈਮ ਚਾਹੀਦਾ ਹੁੰਦਾ ਹੈ ਨਾ ਡਰਾਇੰਗ ਰੂਮ ਦਾ ਸਾਰਾ ਲਾਈਕ ਫਰਨੀਚਰ ਸਾਰਾ ਕੁਛ ਸਾਫ਼ ਕਰਨ 'ਤੇ, ਸੋਫੇ ਕੁਸ਼ਨ ਕਵਰ ਸੈੱਟ ਕਰਨ 'ਤੇ ਟਾਈਮ ਲੱਗ ਜਾਂਦਾ। ਫਿਰ ਅੱਜ ਕਰਕੇ ਇਸ ਕਰਕੇ ਮੈਂ ਕੋਈ ਹੋਰ ਡਸਟਿੰਗ ਦਾ ਕੰਮ ਨਹੀਂ ਕਰੂੰ, ਮੈਂ ਸਿਰਫ ਡਰਾਇੰਗ ਰੂਮ ਹੀ ਅੱਜ ਫੜਿਆ ਡਸਟਿੰਗ ਲਈ, ਤਾਂ ਕਿ ਪ੍ਰੋਪਰ ਡਸਟਿੰਗ ਹੋ ਸਕੇ ਡਰਾਇੰਗ ਰੂਮ ਦੀ, ਅੱਛੀ ਤਰ੍ਹਾਂ ਇੱਕ ਵਾਰ ਸਾਫ਼ ਹੋ ਜਾਵੇ, ਫਿਰ ਕਈ ਦਿਨ ਲੰਘ ਜਾਂਦੇ ਨੇ। ਕਿਉਂਕਿ ਮੈਂ ਡਰਾਇੰਗ ਰੂਮ ਮੈਂ ਡੇਲੀ ਸਾਫ਼ ਨਹੀਂ ਕਰਦੀ, ਡੇਲੀ ਡਸਟਿੰਗ ਨਹੀਂ ਕਰਦੀ ਹੈਗੀ, ਕਦੇ ਕਦਾਈ ਕਰਦੀ ਹੁੰਦੀ ਹੈਗੀ, ਹਫ਼ਤੇ 'ਚ ਇੱਕ ਦਿਨ, ਕਈ ਵਾਰ ਤਾਂ ਦਸ ਦਿਨ ਵੀ ਲੰਘ ਜਾਂਦੇ ਨੇ, ਹੈ ਨਾ। ਅਤੇ ਡੇਲੀ ਨਾ ਲੋੜ ਪੈਂਦੀ ਆ ਅਤੇ ਨਾ ਮੈਥੋਂ ਡੇਲੀ ਡੇਲੀ ਹੁੰਦਾ। ਅਤੇ ਸਾਰਾ ਕੁਛ ਟੇਬਲ ਕਲੀਨ ਕਰੂੰਗੀ। ਜਿਹੜੇ ਬਾਊਲ ਵਿੱਚ ਇਹ ਪਏ ਸੀ ਨਾ ਬੰਟੇ ਜਿਹੇ ਮਾਰਬਲਸ ਦੇ, ਸਾਰੇ ਮੈਂ ਕੱਢ ਲਏ, ਕਿਉਂਕਿ ਇਹਨਾਂ ਉੱਪਰ ਵੀ ਡਸਟ ਪਈ ਹੋਈ ਸੀ, ਕਾਫੀ ਟਾਈਮ ਹੋ ਗਿਆ ਸਫਾਈ ਹੋਈ ਨੂੰ। ਗਿੱਲੇ ਕੱਪੜੇ 'ਤੇ ਪਾ ਕੇ ਮੈਂ ਅੱਛੀ ਤਰ੍ਹਾਂ ਸਾਫ਼ ਕੀਤੇ, ਨਾਲ ਬਾਊਲ ਸਾਫ਼ ਕੀਤਾ। ਸਾਰਾ ਟੇਬਲ ਕਲੀਨ ਕਰੂੰਗੀ, ਇੱਕ ਇੱਕ ਚੀਜ਼ ਫਿਰ ਉਸ ਦਿਨ ਸਾਫ਼ ਕਰਨੀ ਹੁੰਦੀ ਹੈ, ਕਿਉਂਕਿ ਪਤਾ ਹੁੰਦਾ ਆਪ ਨੂੰ ਫਿਰ ਹੁਣ ਵੀ ਜਲਦੀ ਜਲਦੀ ਮੈਥੋਂ ਹੁਣ ਇਹ ਏਰੀਏ ਦੀ ਸਫਾਈ ਨਹੀਂ ਹੋਣੀ, ਫਿਰ ਤਾਂ ਹੀ ਉਸ ਤਰੀਕੇ ਨਾਲ ਹੀ ਸਫਾਈ ਕਰੀ ਜਾਂਦੀ ਤਾਂ ਕਿ ਇੰਨੇ ਦਿਨ ਆਪਣੇ ਲੰਘ ਜਾਣ।
ਹਰ ਰੋਜ਼ ਇੱਕ ਚੀਜ਼ ਦੀ ਸਫਾਈ ਕਰਨੀ ਮੈਨੂੰ ਨਾ ਬਿਲਕੁਲ ਚੰਗੀ ਲੱਗਦੀ ਵੀ ਮੈਂ ਇੱਕ ਜਗ੍ਹਾ ਦੀ ਸਫਾਈ ਕਰਾਂ। ਮੈਨੂੰ ਐਂ ਹੁੰਦਾ ਅੱਜ ਮੈਂ ਬਦਲ ਬਦਲ ਕੇ ਕਰਾਂ। ਇੱਕ ਏਰੀਏ ਦੀ ਸਫਾਈ ਕਰਨੀ ਤਾਂ ਸੱਚੀ ਮਨ ਅੱਕ ਜਾਂਦਾ ਰੋਜ਼ ਵੀ ਇਹ 'ਤੇ ਕੱਪੜਾ ਮਾਰੋ, ਹਾਏ ਕੱਲ੍ਹ ਤਾਂ ਮਾਰਿਆ ਸੀ ਅੱਜ ਫੇਰ। ਇਸ ਕਰਕੇ ਮੈਨੂੰ ਐਂ ਹੁੰਦਾ ਮੈਂ ਰੋਜ਼ ਥੋੜ੍ਹਾ ਬਦਲਵਾਂ ਜਿਹਾ ਕੰਮ ਕਰਾਂ ਵੀ ਆਪ ਨੂੰ ਵੀ ਚੰਗਾ ਲੱਗੇ ਵੀ ਆਪਾਂ ਬਦਲਵਾਂ ਅੱਜ ਕੁਛ ਕਰ ਰਹੇ ਹਾਂ। ਅਤੇ ਟੇਬਲ ਹੋ ਗਿਆ ਸਾਫ਼, ਹੁਣ ਜਿਹੜਾ ਕੋਰਨਰ ਪਈ ਸੀ ਇਹ ਵੀ ਸਾਫ਼ ਕਰ ਦੂੰ। ਡਸਟ ਡਰਾਇੰਗ ਰੂਮ ਵਿੱਚ ਆ ਜਾਂਦੀ ਆ ਹਫ਼ਤੇ ਦਸ ਦਿਨਾਂ ਬਾਅਦ ਤਾਂ ਆਉਂਦੀ, ਪਰ ਬਹੁਤ ਥੋੜ੍ਹੀ ਥੋੜ੍ਹੀ ਆਉਂਦੀ, ਫਿਰ ਵੀ ਇੰਨੀ ਜ਼ਿਆਦਾ ਨਹੀਂ ਆਉਂਦੀ, ਬਹੁਤ ਥੋੜ੍ਹੀ ਥੋੜ੍ਹੀ ਆਉਂਦੀ ਹੈ। ਪਰ ਹਾਂ, ਸਫਾਈ ਜ਼ਰੂਰ ਇੰਨੇ ਦਿਨਾਂ ਬਾਅਦ, ਹਫ਼ਤੇ ਬਾਅਦ, ਦਸ ਦਿਨਾਂ ਬਾਅਦ ਜ਼ਰੂਰ ਸਫਾਈ ਹੋਣੀ ਚਾਹੀਦੀ ਹੈ। ਸਫਾਈ ਲਾਈਕ ਇਹ ਏਰੀਆ ਸਫਾਈ ਮੰਗਦਾ ਨਾ, ਸਫਾਈ ਕਰਨ ਕਰਨੀ ਪੈਂਦੀ ਹੈ। ਜਿਹੜਾ ਡਰਾਇੰਗ ਰੂਮ ਦਾ ਡੋਰ ਬਣਿਆ ਹੋਇਆ ਨਾ ਉੱਪਰ, ਇਹਦੇ ਕੈਬੀਨੇਟਸ ਜਿਹਨੇ ਉੱਪਰ ਬਣੇ ਹੋਏ ਨੇ, ਸ਼ੈਲਫਾਂ ਜਿਹੀਆਂ ਓਪਨ ਹੀ ਸੀ, ਓਪਨ ਨੇ, ਅਤੇ ਇਹਨਾਂ ਵਿੱਚ ਵੀ ਬਹੁਤ ਡਸਟ ਪਈ ਹੋਈ ਸੀ। ਇਹ ਵੀ ਮੈਂ ਅੱਜ ਕਾਫੀ ਟਾਈਮ ਤੋਂ ਕਰ ਰਹੀ ਹਾਂ। ਅੱਜ ਤਾਂ ਪੂਰੀ ਐਂ ਲਾ ਲਓ ਡਰਾਇੰਗ ਰੂਮ ਦੀ ਡੀਪ cleaning ਹੀ ਕੀਤੀ ਆ ਮੈਂ ਇੱਕ ਤਰ੍ਹਾਂ ਦੀ। ਹੁਣ ਜੇ ਨੋਰਮਲੀ ਕਈ ਵਾਰ ਡਸਟਿੰਗ ਕਰਾਂ ਥੱਲੋਂ ਥੱਲੋਂ ਕਰ ਦਿੰਦੇ ਹਾਂ, ਉੱਪਰ ਵਾਲੇ ਫਿਰ ਨਹੀਂ ਕਰਦੇ, ਪਰ ਅੱਜ ਮੈਂ ਉੱਪਰ ਚੜ੍ਹ ਕੇ ਵੀ ਸਾਰਾ ਕੁਛ ਇਹ ਸਾਫ਼ ਕੀਤਾ। ਆਪ ਨੂੰ ਵੀ ਵਧੀਆ ਲੱਗਦਾ ਸਾਰੀ ਸਫਾਈ ਜਿਸ ਦਿਨ ਹੋ ਜਾਂਦੀ ਹੈ।
ਮੈਂ ਨਾ ਤੁਹਾਡੇ ਲਈ ਇੱਕ ਵੀਡੀਓ ਬਣਾਉਣਾ ਚਾਹੁੰਦੀ ਹਾਂ weight loss related questions ਤੁਹਾਡੇ। ਜਿਵੇਂ ਤੁਸੀਂ ਮੈਨੂੰ ਕੁਐਸਚਨ ਕਰਦੇ ਹੋ weight loss related, ਜਿਹੜਾ ਮੈਂ ਨਿਊਟ੍ਰੀਸ਼ਨ ਖਾਧਾ ਉਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ, ਜਾਂ ਕੋਈ ਡਾਈਟ ਬਾਰੇ, ਜਾਂ ਕੁਛ ਵੀ ਕਿਸੇ ਵੀ ਤੁਹਾਨੂੰ ਐਂ ਲੱਗਦਾ ਵੀ ਕੋਈ ਇਹਦਾ ਸਾਈਡ ਇਫੈਕਟ ਨਾ ਹੋਵੇ, ਹਨਾ, ਤਾਂ ਤੁਸੀਂ ਮੈਂ ਤੁਹਾਡੇ ਉਹ ਸਾਰੇ ਸਵਾਲਾਂ ਦੇ ਜਵਾਬ ਇੱਕ ਵੀਡੀਓ 'ਚ ਦੇਣਾ ਚਾਹੁੰਦੀ ਹਾਂ। ਜੋ ਵੀ ਤੁਹਾਡੇ ਕੁਐਸਚਨਸ ਨੇ ਤੁਸੀਂ ਮੈਨੂੰ ਜ਼ਰੂਰ ਲਿਖੋ, ਹਨਾ, ਕਮੈਂਟ ਕਰੋ ਲਿਖ ਕੇ, ਤਾਂ ਮੈਂ ਉਹ ਸਾਰੇ ਸਵਾਲਾਂ ਦਾ ਜਵਾਬ ਦਊਂਗੀ, ਇੱਕ ਪ੍ਰੋਪਰ ਵੀਡੀਓ ਬਣਾਉਂਗੀ। ਕਈ ਭੈਣਾਂ weight loss ਕਰਨਾ ਚਾਹੁੰਦੀਆਂ ਨੇ ਪਰ ਉਹ ਇਸ ਕਰਕੇ weight loss ਨਹੀਂ ਕਰ ਪਾਉਂਦੀ, ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਡਾਊਟ ਹੁੰਦਾ ਵੀ ਨਿਊਟ੍ਰੀਸ਼ਨ ਖਾਊਂਗੀ ਸਾਈਡ ਇਫੈਕਟ ਹੋ ਜੂ, ਮੇਰੀ ਸਕਿਨ ਢਿਲਕ ਜੂਗੀ, ਐਂ ਹੋ ਜੂਗਾ, ਮੈਨੂੰ ਐਂ ਹੋ ਜੂਗਾ, ਫਲਾਣੇ ਐਂ ਹੋ ਗਿਆ ਸੀ। ਕਈ ਵਾਰ ਆਪਾਂ ਐਂ ਦੂਜੇ ਨੂੰ ਵੱਲ ਵੀ ਦੇਖ ਲੈਂਦੇ ਹੁੰਦੇ ਹਾਂ, ਹਰ ਇੱਕ ਦੀ ਅਲੱਗ-ਅਲੱਗ ਸਟੋਰੀ ਹੁੰਦੀ ਹੈ, ਹਨਾ। ਤੇ ਇਹ ਹੁੰਦਾ ਕਈ ਵਾਰ ਆਪਾਂ ਨੂੰ ਇਹ ਡਾਊਟ ਹੁੰਦਾ ਕਿ ਆਪਾਂ weight loss ਕਰ ਲਾਂਗੇ, ਉਹਦੇ ਬਾਅਦ weight ਦੁਬਾਰੇ ਵੱਧ ਜੂਗਾ। ਮੈਂ ਤੁਹਾਨੂੰ ਉਹ ਵੀ ਉਹ ਵੀ ਦੱਸੂੰਗੀ ਵੀ weight ਆਪਣਾ ਦੁਬਾਰੇ ਕਿਉਂ ਵੱਧਦਾ, ਤਾਂ ਆਪਾਂ ਜੇ ਨਹੀਂ ਵਧਾਉਣਾ ਚਾਹੁੰਦੇ, ਆਪਾਂ ਮੇਨਟੇਨ ਕਰਨਾ ਚਾਹੁੰਦੇ, ਉਹਦੇ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ। ਮੈਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦਊਂਗੀ, ਪਰ ਮੈਨੂੰ ਥੋੜੀ ਹੈਲਪ ਦੀ ਲੋੜ ਆ। ਮੈਨੂੰ ਪਤਾ ਲੱਗੇ ਵੀ ਤੁਸੀਂ ਤੁਹਾਡੇ ਮਨ 'ਚ ਕੀ ਕੁਐਸਚਨਸ ਨੇ, ਤੁਸੀਂ ਮੈਥੋਂ ਕੀ ਪੁੱਛਣਾ ਚਾਹੁੰਦੇ ਹੋ। ਤੇ ਕਿਉਂਕਿ ਹੁਣ ਮੈਨੂੰ ਪੰਜ ਮਹੀਨੇ ਹੋ ਗਏ weight loss ਕਰੇ ਨੂੰ, ਪੰਜ ਮਹੀਨਿਆਂ ਤੋਂ ਮੈਂ ਆਪਣਾ weight maintain ਕਰ ਰਹੀ ਹਾਂ, ਵਧਿਆ ਨਹੀਂ, ਸਗੋਂ ਜਿੰਨੇ ਤੇ ਮੈਂ ਆਪਣਾ weight loss program finish ਕੀਤਾ ਸੀ ਜਿੰਨੇ weight ਤੇ, ਉਸ ਤੋਂ ਬਾਅਦ ਮੈਂ ਤਿੰਨ ਕਿਲੋ ਚਾਰ ਕਿਲੋ ਹੋਰ ਘਟਾ ਲਿਆ, ਠੀਕ ਹੈ। ਘਟਾਇਆ ਨਹੀਂ ਮੀਨਸ ਘਟ ਗਿਆ ਮੇਰਾ, ਉਹ ਕਿਵੇਂ ਘਟਿਆ ਉਹ ਵੀ ਮੈਂ ਤੁਹਾਨੂੰ ਦੱਸੂੰਗੀ। ਪਰ ਤੁਸੀਂ ਆਪਦੇ ਕੁਐਸਚਨਸ ਮੈਨੂੰ ਦੱਸੋ, ਮੈਨੂੰ ਪਤਾ ਲੱਗੇ ਵੀ ਤੁਹਾਡੇ ਕੀ ਸਵਾਲ ਨੇ, ਫਿਰ ਮੈਂ ਪ੍ਰੋਪਰ ਤੁਹਾਡੇ ਸਵਾਲਾਂ ਦਾ ਜਵਾਬ ਦਊਂਗੀ। ਸੋ ਇੰਨੀ ਕੁ ਮੇਰੀ ਹੈਲਪ ਜ਼ਰੂਰ ਕਰੋ, ਮੈਂ ਮੈਂ ਤੁਹਾਡੀ ਹੈਲਪ ਕਰਨਾ ਚਾਹੁੰਦੀ ਹਾਂ। ਬਹੁਤ ਭੈਣਾਂ ਮੈਨੂੰ ਇੰਸਟਾਗ੍ਰਾਮ ਤੋਂ ਕੰਟੈਕਟ ਕਰਦੀਆਂ ਨੇ, ਬਹੁਤ ਭੈਣਾਂ ਮੈਨੂੰ YouTube 'ਤੇ ਕਮੈਂਟ ਕਰਦੀਆਂ ਹਨ, ਕੋਈ ਮੈਨੂੰ ਇਹਦਾ ਆਪਣੇ weight loss programme ਦੇ ਚਾਰਜਿਸ ਪੁੱਛਦੇ ਨੇ, ਕੋਈ ਡਾਈਟ ਬਾਰੇ ਪੁੱਛਦੇ ਨੇ, ਕੋਈ ਸਾਈਡ ਇਫੈਕਟ ਬਾਰੇ ਪੁੱਛਦੇ ਨੇ। ਮੈਂ ਸਭ ਕੁਝ ਤੁਹਾਨੂੰ ਦੱਸੂੰ ਕਿਉਂਕਿ ਮੈਨੂੰ ਪੰਜ ਮਹੀਨੇ ਦਾ ਐਕਸਪੀਰੀਅੰਸ ਹੋ ਗਿਆ। ਹੁਣ ਪੰਜ ਮਹੀਨੇ ਮੈਂ ਕਿਵੇਂ weight maintain ਕਰ ਰਹੀ ਹਾਂ, ਔਖਾ ਕਿ ਸੌਖਾ, ਉਦੋਂ ਮੇਰੀ ਕੀ ਡਾਈਟ ਸੀ ਤੇ ਹੁਣ ਮੇਰੀ ਕੀ ਡਾਈਟ ਆ, ਕਿੰਨਾ ਕੁ ਫਰਕ ਹੈ, ਮੈਂ ਤੁਹਾਡੇ ਨਾਲ ਸਭ ਕੁਝ ਸ਼ੇਅਰ ਕਰੂੰਗੀ। ਬਸ ਇੱਕੋ ਹੀ ਮੇਰੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣੇ ਕੁਐਸਚਨ ਮੈਥੋਂ ਜ਼ਰੂਰ ਪੁੱਛੋ, ਕੁਐਸਚਨ ਕਮੈਂਟ ਬਾਕਸ ਜ਼ਰੂਰ ਲਿਖ ਕੇ ਜਾਓ, ਮੈਂ ਸਾਰੇ ਕੁਐਸਚਨ ਤੁਹਾਡੇ ਨੋਟ ਕਰੂੰਗੀ ਤੇ ਉਹਨਾਂ ਦੇ ਆਨਸਰ ਦਊਂਗੀ।
ਅੱਜ ਖੇਤੋਂ ਫੋਨ ਆ ਗਿਆ ਮਿਸਤਰੀ ਦੇ, ਕਹਿੰਦੇ ਤੁਸੀਂ ਅੱਜ ਦੇਗ ਕਰ ਦਿਓ। ਅੱਜ ਫਿਰ ਦੇਗ ਕਰੀਏ। ਕਰਨੀ ਤਾਂ ਸੂਜੀ ਦਾ ਪ੍ਰਸ਼ਾਦ ਸੀਗਾ, ਪਰ ਸੂਜੀ ਅੱਜ ਘਰੇ ਥੋੜ੍ਹੀ ਸੀ ਪਈ ਸੀ, ਥੋੜ੍ਹੀ ਸੀ, ਅਸੀਂ ਥੋੜ੍ਹੀ ਮੰਗਾ ਕੇ ਰੱਖਦੇ ਹਾਂ ਸੂਜੀ, ਬਹੁਤ ਜ਼ਿਆਦਾ ਨਹੀਂ ਮੰਗਵਾਉਂਦੇ ਕਿਉਂਕਿ ਫਿਰ ਇਕੱਠੀ ਇੰਨੀ ਜ਼ਿਆਦਾ ਸਾਡੇ ਲੱਗਦੀ ਨਹੀਂ, ਫਿਰ ਖਰਾਬ ਹੋ ਜਾਂਦੀ। ਥੋੜ੍ਹੀ ਜਿਹੀ ਪਈ ਸੀ, ਫਿਰ ਇਸ ਕਰਕੇ ਆਟੇ ਦਾ ਪ੍ਰਸ਼ਾਦ ਕਰਨਾ ਪਿਆ। ਇੱਕ ਪਾਸੇ ਰੱਖਤੀ ਮੈਂ ਚਾਹ ਉਹਨਾਂ ਲਈ, ਇੱਧਰ ਦੇਗ ਬਣ ਕੇ ਤਿਆਰ ਹੈ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਆਪਣੀ ਸ਼ਾਮ ਦੀ ਸਬਜ਼ੀ ਦੀ ਤਿਆਰੀ ਕਰਨ, ਚੋਪਿੰਗ ਕਰਨ ਸਬਜ਼ੀ ਦੀ। ਬਣਾਉਂਗੀ ਗਵਾਰੇ ਦੀਆਂ ਫਲੀਆਂ ਅਤੇ ਇੱਧਰ ਕੱਟ ਰਹੀ ਹਾਂ ਪਿਆਜ਼ ਆਹ ਵਾਲੇ ਚੋਪਰ ਵਿੱਚ। ਅੱਜ ਨਾ ਮੈਂ ਵੱਡਾ ਪਿਆਜ਼ ਪਹਿਲਾਂ ਹੀ ਪਾਤਾ, ਕਈ ਵਾਰ ਅੜ ਜਾਂਦਾ ਇਹ ਚੋਪਰ ਵੀ, ਪਿਆਜ਼ ਵੱਡਾ ਹੋਵੇ ਨਾ ਜੇ ਪਾਇਆ ਤਾਂ ਵਿਚਾਲੋਂ ਹਾਫ ਹਾਫ ਕੱਟ ਕੇ, ਪਰ ਜੇ ਵੱਡਾ ਪਿਆਜ਼ ਪਾ ਦਈਏ ਥੋੜ੍ਹਾ ਪ੍ਰੈਸ਼ਰ ਜ਼ਿਆਦਾ ਲੱਗਦਾ, ਫਿਰ ਅੜਕ ਜਾਂਦਾ। ਮੇਰੇ ਵੀ ਦਿਮਾਗ 'ਚ ਗੱਲ ਰਹੀ ਨਹੀਂ, ਮੈਂ ਵੀ ਸਿੱਧਾ ਵੱਡਾ ਪਿਆਜ਼ ਹੀ ਠੋਕਿਆ ਪਹਿਲਾਂ। ਜਿਸ ਦਿਨ ਮੈਂ ਗਵਾਰੇ ਦੀ ਫਲੀਆਂ ਬਣਾਵਾਂ, ਉਸ ਦਿਨ ਮੈਨੂੰ ਆਹ ਵਾਲੇ ਚੋਪਰ 'ਚ ਪਿਆਜ਼ ਚੋਪ ਕਰਨੇ ਵਧੀਆ ਲੱਗਦੇ ਨੇ, ਕਿਉਂਕਿ ਬਿਲਕੁਲ ਇੱਕੋ ਜਿਹੇ ਪੀਸ, ਚੌਰਸ ਚੌਰਸ ਨਿੱਕੇ ਨਿੱਕੇ ਜਿਹੇ ਨਾ, ਫਿਰ ਕੱਚੇ ਭੁੰਨੇ ਜਿਹੇ ਕਰਕੇ ਮੈਂ ਫਿਰ ਮੈਂ ਉਹ ਕਰਦੀ ਹੁੰਦੀ ਹਾਂ, ਸਬਜ਼ੀ ਬਣਾਉਂਦੀ ਹੁੰਦੀ ਹਾਂ। ਬਹੁਤ ਜ਼ਿਆਦਾ ਭੁੰਨਦੀ, ਫਿਰ ਕੱਚੇ ਭੁੰਨੇ ਜਿਹੇ ਵਧੀਆ ਲੱਗਦੇ ਨੇ ਪਿਆਜ਼ ਸਬਜ਼ੀ ਵਿੱਚ। ਲਾਈਟ ਹੈ ਨਹੀਂ ਸੀ ਅੱਜ, ਸਵੇਰ ਦੀ ਨੌ ਵਜੇ ਦੀ ਲਾਈਟ ਗਈ ਹੋਈ ਹੈ, ਸ਼ਾਮ ਨੂੰ ਪੰਜ ਵਜੇ ਆਊਗੀ ਕਹਿੰਦੇ ਸੀ, ਪਰ ਲਾਈਟ ਆਈ ਛੇ ਵਜੇ। ਫਿਰ ਮੈਨੂੰ ਆਏਂ ਸੀ ਸਬਜ਼ੀ ਦੀ ਚੋਪਿੰਗ ਕਟਿੰਗ ਕਰਕੇ ਰੱਖ ਲਾਂ, ਜੋ ਲਾਈਟ ਆਊਗੀ ਨਾ ਪੰਜ ਵਜੇ ਤਾਂ ਫਿਰ ਮੈਂ ਨਾਲ ਦੀ ਨਾਲ ਤੜਕਾ ਲਗਾਉਣਾ ਸ਼ੁਰੂ ਕਰ ਦੂੰਗੀ, ਤਾਂ ਕਿ ਫਿਰ ਚਿਮਨੀ ਚੱਲ ਸਕੇ ਵੀ ਚਲੋ ਨਹੀਂ ਫਿਰ ਅੰਦਰ ਸਬਜ਼ੀ ਦੀ ਉਹ ਹੋ ਜਾਂਦੀ ਤੜਕੇ ਦੀ ਸਮੈਲ। ਫਿਰ ਮੈਂ ਫਿਰ ਸਵਾ ਕੁ ਪੰਜ ਵਜੇ ਤੱਕ ਮੈਂ ਵੇਟ ਕਰੀ, ਜੋ ਲਾਈਟ ਆਈ ਨਹੀਂ। ਫਿਰ ਮੈਂ ਕਿਹਾ ਹੁਣ ਤਾਂ ਲਾਈਟ ਦਾ ਕੋਈ ਪਤਾ ਨਹੀਂ ਆਊ ਪਤਾ ਨਾ ਆਊ, ਵੀ ਸਬਜ਼ੀ ਬਣਾਉਣੀ ਸ਼ੁਰੂ ਕਰ ਲਈਏ। ਅਤੇ ਸਵਾ ਕੁ ਪੰਜ ਵਜੇ ਮੈਂ ਲੱਗ ਗਈ ਸਬਜ਼ੀ ਬਣਾਉਣ ਲਾਈਟ ਦੀ ਵੇਟ ਕਰਕੇ। ਮੈਂ ਕਿਹਾ ਕੋਈ ਪਤਾ ਨਹੀਂ ਲਾਈਟ ਦਾ ਕਦੋਂ ਆਊ, ਫਿਰ ਮੈਂ ਆਪਣੀ ਵੋਕ ਨਹੀਂ ਮੈਂ ਮਿਸ ਕਰ ਸਕਦੀ, ਅਤੇ ਸ਼ਾਮ ਨੂੰ ਕਰੂੰਗੀ ਵੋਕ। ਅਤੇ ਸਬਜ਼ੀ ਬਣਾ ਰਹੀ ਹਾਂ ਹੁਣ ਨਾ। ਥੋੜ੍ਹਾ ਜਿਹਾ ਮੈਂ ਆਪਦੇ ਹੈਲਥ 'ਤੇ ਬਹੁਤ ਧਿਆਨ ਦਿੰਦੀ ਹਾਂ, ਬਹੁਤ ਧਿਆਨ ਦਿੰਦੀ ਹਾਂ। ਇਸ ਤੋਂ ਪਹਿਲਾਂ ਜਿਹੜੀ ਅਣਗਹਿਲੀ ਹੋ ਗਈ ਜਾਂ ਕਹਿ ਲਓ ਵੀ ਅਕਲ ਨਹੀਂ ਸੀ ਉਹ ਟਾਈਮ ਵਿੱਚ, ਹੈ ਨਾ, ਜਦੋਂ ਆਪਣਾ ਸਰੀਰ ਸਾਂਭਣ ਦਾ ਟਾਈਮ ਹੁੰਦਾ, ਆਪਣੀ ਸਰੀਰ ਦੀ ਕੇਅਰ ਕਰਨ ਦਾ ਟਾਈਮ ਹੁੰਦਾ, ਉਦੋਂ ਆਪਾਂ ਨੂੰ ਅਕਲ ਨਹੀਂ ਹੁੰਦੀ ਹੈਗੀ। ਹੁਣ ਅਕਲ ਆਈ ਹੈ, ਮੈਂ ਕਿਹਾ ਹੁਣ ਤਾਂ ਆਪਦੇ ਸਰੀਰ ਸਾਂਭੀਏ, ਆਪਦੀ ਹੈਲਥ ਵੱਲ ਧਿਆਨ ਦੇਈਏ। ਕੰਮ ਨਾ ਮੁੱਕਣੇ, ਨਾ ਕਿਸੇ ਨੇ ਤੁਹਾਨੂੰ ਕੁਛ ਚੰਗਾ ਕਹਿਣਾ। ਕਿੰਨੇ ਕੰਮ ਕਰੀ ਚਲੋ, ਕੋਈ ਤੁਹਾਨੂੰ ਚੰਗਾ ਨਹੀਂ ਕਹੂਗਾ, ਕੋਈ ਤੁਹਾਨੂੰ ਸਰਟੀਫਿਕੇਟ ਨਹੀਂ ਦਿੰਦਾ, ਕੋਈ ਤੁਹਾਨੂੰ ਐਪਰੀਸ਼ੀਏਟ ਨਹੀਂ ਕਰਦਾ। ਇਸ ਲਈ ਆਪਦੀ ਹੈਲਥ ਵੱਲ ਧਿਆਨ ਦਿਓ, ਠੀਕ ਹੈ। ਅਤੇ ਮੈਂ ਕੱਚੇ ਭੁੰਨੇ ਜਿਹੇ ਪਿਆਜ਼ ਕਰ ਲਏ, ਅਤੇ ਜਦੋਂ ਪਿਆਜ਼ ਕੱਚੇ ਭੁੰਨੇ ਜਿਹੇ ਹੋ ਗਏ, ਬਹੁਤ ਜ਼ਿਆਦਾ ਮੈਂ ਬਰਾਊਨ ਨਹੀਂ ਕਰਦੀ ਹੁੰਦੀ ਫਲੀਆਂ ਸਬਜ਼ੀ ਵਿੱਚ, ਅਤੇ ਫਿਰ ਇਹਦੇ ਵਿੱਚ ਪਾ ਦੂੰਗੀ ਟਮਾਟਰ। ਅਤੇ ਟਮਾਟਰ ਨੂੰ ਅੱਛੀ ਤਰ੍ਹਾਂ ਭੁੰਨ ਲਾਂਗੇ। ਟਮਾਟਰ ਸੋਫਟ ਹੋ ਗਿਆ ਜਦੋਂ, ਫਿਰ ਪਾਵਾਂਗੇ ਇਹਦੇ ਵਿੱਚ ਲੂਣ, ਮਿਰਚ, ਮਸਾਲੇ। ਅਤੇ ਕਈ ਵਾਰ ਤਾਂ ਮੈਂ ਭਿੰਡੀਆਂ ਵਾਂਗੂ ਕਰਕੇ ਨਾ ਉਹ ਫ ਫ ਨੂਣ ਮਿਰਚ ਨਹੀਂ ਪਾਉਂਦੀ, ਫਲੀਆਂ ਪਾ ਦਾਂਗੀ ਪਹਿਲਾਂ, ਫਿਰ ਬਾਅਦ ਵਿੱਚ ਉੱਪਰ ਨੂਣ ਮਿਰਚ ਪਾਉਂਦੀ ਹਾਂ। ਅੱਜ ਮੈਂ ਪਹਿਲਾਂ ਨੂਣ ਮਿਰਚ ਪਾਤਾ। ਦੋਨਾਂ ਤਰੀਕਿਆਂ ਨਾਲ ਹੀ ਸਬਜ਼ੀ ਬਹੁਤ ਵਧੀਆ ਬਣਦੀ ਹੈ। ਮੈਂ ਅਲੱਗ ਅਲੱਗ ਤਰੀਕੇ ਜੇ ਟਰਾਈ ਕਰਦੀ ਰਹਿੰਦੀ ਥੋੜ੍ਹਾ ਥੋੜ੍ਹਾ ਬਦਲ ਕੇ, ਅਤੇ ਫਿਰ ਆਪ ਨੂੰ ਵੀ ਪਤਾ ਲੱਗ ਜਾਂਦਾ ਵੀ ਇਸ ਤਰੀਕੇ ਨਾਲ ਕੀ ਟੇਸਟ ਬਣਦਾ, ਇਸ ਤਰੀਕੇ ਨਾਲ ਕੀ ਬਣਦਾ। ਅਤੇ ਮੈਂ ਵਿੱਚ ਪਾਏ ਨੇ ਆਲੂ, ਬਰੀਕ ਬਰੀਕ ਛੋਟੇ ਛੋਟੇ ਪੀਸ ਕੱਟ ਕੇ ਪਾਏ ਨੇ। ਫਿਰ ਦਵਿੰਦਰ ਕਹਿੰਦੇ ਗਵਾਰੇ ਦੀ ਫਲੀਆਂ ਵਿੱਚ ਆਲੂ ਪਾਇਓ, ਫਿਰ ਮੈਨੂੰ ਵਧੀਆ ਲੱਗੂਗੀ। ਅਤੇ ਆਲੂ ਮੈਂ ਛੋਟੇ ਕੱਟੇ ਨੇ, ਮੈਂ ਨਾਲ ਹੀ ਫਲੀਆਂ ਪਾਤੀਆਂ ਤਾਂ ਕਿ ਦੋਨੇ ਬਿਲਕੁਲ ਇੱਕੋ ਇਕੱਠੇ ਹੀ ਮੈਂ ਪਾ ਦਾਂ ਅਤੇ ਬਿਲਕੁਲ ਇਕੱਠੇ ਹੀ ਇਹ ਪੱਕ ਜਾਣ, ਹੈ ਨਾ, ਕਿ ਚੀਜ਼ ਕੱਚੀ ਪੱਕੀ ਨਾ ਰਹੇ।
ਜੇ ਵੱਡੇ ਪੀਸ ਆਲੂ ਦੇ ਕੱਟੇ ਹੁੰਦੇ ਫਿਰ ਮੈਂ ਆਲੂ ਪਹਿਲਾਂ ਪਾ ਦਿੰਦੀ ਸੀ, ਮੈਂ ਇਸ ਕਰਕੇ ਛੋਟੇ ਕੱਟੇ ਤਾਂ ਕਿ ਨਾਲ ਹੀ ਫਲੀਆਂ ਦੇ ਸੇਕ ਲੱਗ ਜਾਣ, ਪੱਕ ਜਾਣ। ਅਤੇ ਹੈਗੀ ਫਾਈਨਲ ਲੁੱਕ ਸਬਜ਼ੀ, ਸਬਜ਼ੀ ਬਣ ਕੇ ਹੋ ਗਈ ਤਿਆਰ, ਬਹੁਤ ਜ਼ਿਆਦਾ ਟੇਸਟੀ ਬਣੀ ਸਬਜ਼ੀ। ਜੇ ਫਲੀਆਂ ਕ ਕਈਆਂ ਨੂੰ ਕੌੜੀਆਂ ਲੱਗਦੀਆਂ, ਫਿਰ ਆਲੂ ਪਾ ਲਈਏ ਨਾ, ਆਲੂ ਉਹਨਾਂ ਕੜੱਤਣ ਨਹੀਂ ਆਉਂਦੀ ਹੈਗੀ। ਹੁਣ ਨਾ ਮੈਂ ਵੋਕ ਕਰਕੇ ਆਈ ਸੀ ਅਤੇ ਵੋਕ ਕਰਕੇ ਆ ਕੇ ਮੈਂ ਸੋਚਿਆ ਵੀ ਜਿਹੜੇ ਇੱਥੇ ਨਾ ਗਮਲੇ ਪਏ ਸੀ, ਗਮਲੇ ਦੇ ਨੀਚੇ ਬਹੁਤ ਮਿੱਟੀ ਇਕੱਠੀ ਹੋਈ ਪਈ ਸੀ, ਕਿਉਂਕਿ ਗਮਲੇ ਰੋਜ਼ ਇੱਧਰ ਉੱਧਰ ਖਿਸਕਾ ਕੇ ਹੈਲਪਰ ਪੋਚਾ ਨਹੀਂ ਲਾਉਂਦੀ ਸੀ। ਜਿਸ ਦਿਨ ਮੈਂ ਉਰਾਂ ਪਰਾਂ ਕਰ ਦਿੰਦੀ ਫਿਰ ਤਾਂ ਠੀਕ ਹੈ, ਲੱਗ ਜਾਂਦਾ, ਨਹੀਂ ਤਾਂ ਨਹੀਂ, ਹੈ ਨਾ। ਫਿਰ ਮੈਂ ਅੱਜ ਗਮਲੇ ਨੀਚੇ ਉਤਾਰ ਲਏ। ਨੀਚੇ ਉਤਾਰ ਕੇ ਪਹਿਲਾਂ ਮੈਂ ਝਾੜੂ ਨਾਲ ਸੁੱਕੀ ਮਿੱਟੀ ਇਕੱਠੀ ਕਰੀ, ਜਿੰਨੀ ਕੁ ਸੁੱਕੀ ਮਿੱਟੀ ਹੁੰਦੀ ਸਾਫ਼ ਉਹ ਕਰੀ। ਫਿਰ ਹੁਣ ਮੈਂ ਪਾਣੀ ਦੀ ਲੈ ਕੇ ਆਈ ਹਾਂ ਬਾਲਟੀ ਭਰ ਕੇ, ਪਾਣੀ ਨਾਲ ਧੋ ਰਹੀ ਹਾਂ, ਕਿਉਂਕਿ ਧੋਤੇ ਬਿਨਾਂ ਠੀਕ ਨਹੀਂ ਆਉਂਦਾ ਸੀ, ਪੋਚਾ ਵੀ ਨਹੀਂ ਇੱਥੇ ਲਗਾ ਸਕਦੀ ਸੀ, ਬਹੁਤ ਮਿੱਟੀ ਮਿੱਟੀ ਹੋਈ ਪਈ ਸੀ ਨੀਚੇ। ਅਤੇ ਮੈਂ ਕਿਹਾ ਧੋ ਹੀ ਦਿੰਦੀ ਇਹਨੂੰ, ਬਹੁਤ ਜ਼ਿਆਦਾ ਗੰਦਾ ਲੱਗ ਰਿਹਾ ਸੀ। ਮੈਂ ਅੱਜ ਘੋਲ ਨਹੀਂ ਹੋਈ ਮੈਨੂੰ ਬਿਲਕੁਲ ਵੀ, ਮੈਨੂੰ ਲੱਗਿਆ ਮੇਰੇ ਦਿਮਾਗ 'ਚ ਹੁਣੀ ਆਇਆ ਵੀ ਮੈਨੂੰ ਧੋਵਾਂ ਅਤੇ ਹੁਣੀ ਨਾਲ ਦੀ ਨਾਲ ਮੈਂ ਸਫਾਈ ਕਰਨ ਲੱਗ ਗਈ, ਕਿਉਂਕਿ ਸ਼ਾਮ ਜਿਹੇ ਨੂੰ ਦਿਲ ਕਰਦਾ ਵੀ ਕੰਮ ਕਰੀਏ। ਔਰ ਮੈਨੂੰ ਤਾਂ ਵੈਸੇ ਵੀ ਐਂ ਲੱਗਦਾ ਵੀ ਮੈਂ ਕੰਮ ਕਰਾਂ ਤਾਂ ਵਧੀਆ, ਮੈਂ ਐਕਟਿਵ ਰਹਾਂ। ਮੈਨੂੰ ਕੰਮ ਦਾ ਨਹੀਂ ਮੈਨੂੰ ਕੋਈ ਵੀ ਐਂ ਹੁੰਦਾ ਹੈਗਾ ਵੀ ਮੈਂ ਕੰਮ ਤੋਂ ਮੈਂ ਵੀ ਟਲਾਂ ਜਾਂ ਐਂ ਹੁੰਦਾ ਵੀ ਫੇਰ ਕਰਦਾ। ਕਈ ਕਈ ਵਾਰ ਕੰਮ ਦੀ ਘੋਲ ਜਿਹੀ ਹੋ ਜਾਂਦੀ ਵੀ ਚੱਲ ਫੇਰ ਕਰ ਦਾਂਗੇ, ਨਹੀਂ ਤਾਂ ਮੈਨੂੰ ਐਂ ਹੁੰਦਾ ਵੀ ਚੱਲ ਨਾਲ ਦੀ ਨਾਲ ਜਿਹੜਾ ਕੰਮ ਹੋ ਜੇ ਬਹੁਤ ਵਧੀਆ। ਉਹਦੇ ਵਰਗੀ ਤਾਂ ਰੀਸ ਹੀ ਨਹੀਂ ਜਿਹੜਾ ਆਪਾਂ ਕੰਮ ਨਾਲ ਦੀ ਨਾਲ ਸੋਚ ਲਿਆ ਅਤੇ ਕਰ ਲਿਆ। ਜੇ ਆਪਾਂ ਘੋਲ ਕਰ ਜਾਈਏ ਫਿਰ ਉਹ ਕੰਮ ਬਹੁਤ ਦਿਨਾਂ ਦੇ ਪੈਂਡਿੰਗ ਹੀ ਪਿਆ ਰਹਿੰਦਾ, ਘੋਲ ਹੀ ਹੋ ਜਾਂਦੀ ਉਹਦੀ ਆਪਾਂ ਨੂੰ। ਅੱਛੀ ਤਰ੍ਹਾਂ ਮੈਂ ਸਾਰਾ ਇਹ ਝਾੜੂ ਨਾਲ ਧੋਤਾ ਪਹਿਲਾਂ, ਫਿਰ ਉੱਪਰ ਵਾਈਪਰ ਮਾਰੂੰਗੀ, ਸਾਰਾ ਪਾਣੀ ਸੁਕਾ ਦੂੰਗੀ ਨਾ। ਨਹੀਂ ਫਿਰ ਵਾਈਪਰ ਨਹੀਂ ਮਾ ਮਾਰਦੀ ਤਾਂ ਫਿਰ ਉਹ ਪਾਣੀ ਉੱਥੇ ਰੁਕਿਆ ਰਹਿੰਦਾ, ਉਹ ਹੋਰ ਵੀ ਗੰਦਾ ਲੱਗਦਾ, ਦਾਗ ਜਿਹੇ ਪੈ ਜਾਂਦੇ, ਡਸਟ ਪੈ ਜਾਂਦੀ ਪਾਣੀ ਦੇ ਉੱਪਰ। ਅੱਛੀ ਤਰ੍ਹਾਂ ਵਾਈਪਰ ਮਾਰ ਕੇ ਪਾਣੀ ਮੈਂ ਸੁਕਾ ਤਾ। ਵੀਡੀਓ ਦੇਖਣ ਲਈ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।